ਸ਼੍ਰੀ ਅਕਾਲ ਜੀ, ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ News Guru Punjab ਦੇ ਉੱਤੇ। ਅੱਜ ਦੀਆਂ ਵੱਡੀਆਂ ਖਬਰਾਂ ਪੇਸ਼ ਕਰਨ ਲੱਗੇ ਜੀ। ਅੱਜ ਤੁਹਾਨੂੰ ਦੱਸਣ ਜਾ ਰਿਹਾ ਵੋਟਾਂ ਕਰਕੇ ਮੱਚੀ ਹੈ ਜੀ ਹਲਚਲ। ਆਖਰਕਾਰ ਵੋਟਾਂ ਕਰਕੇ ਕੀ ਕੁਝ ਹੋ ਰਿਹਾ ਹੈ, ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਹੈ। ਨਾਲੇ ਤੁਹਾਨੂੰ ਦੱਸਾਂਗੇ ਜੀ, ਔਰਤਾਂ ਨੂੰ ਮਿਲਣਗੇ ਜੀ 8000 ਰੁਪਏ, ਸੱਚ ਹੈ ਜਾਂ ਝੂਠ ਹੈ, ਕੀ ਇਹ ਅਫਵਾਹ ਹੈ ਜਾਂ ਮਿਲਣਗੇ ਸੱਚਮੁੱਚ ਇਹ ਪੈਸੇ, ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਹੈ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼ ਹੈ, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਚੱਲ ਮੇਨ ਅਪਡੇਟ ਦੇ ਉੱਤੇ ਜੀ। ਸਭ ਤੋਂ ਪਹਿਲੀ ਵੱਡੀ ਖਬਰ ਜੀ, ਧੂਰੀ ਨਾਲ ਮੇਰਾ ਦਿਲੋਂ ਰਿਸ਼ਤਾ ਹੈ, ਇਹ ਮੇਰਾ ਪੇਕੇ ਘਰ ਵੀ ਹੈ ਤੇ ਇੱਥੇ ਮੈਂ ਵਿਧਾਇਕ ਵੀ ਹਾਂ, ਸੀਐਮ ਮਾਨ। ਮੁੱਖ ਮੰਤਰੀ ਭਗਵੰਤ ਮਾਨ ਚੋਣ ਪ੍ਰਚਾਰ ਲਈ ਅੱਜ ਧੂਰੀ ਪੁੱਜੇ। ਇਸ ਦੌਰਾਨ ਉਹਨਾਂ ਨੇ ਇੱਕ ਜਨਸਭਾ ਨੂੰ ਸੰਬੋਧਨ ਕੀਤਾ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਧੂਰੀ ਨਾਲ ਮੇਰਾ ਦਿਲੋਂ ਰਿਸ਼ਤਾ ਹੈ, ਇਹ ਮੇਰਾ ਪੇਕੇ ਘਰ ਵੀ ਹੈ, ਇੱਥੇ ਮੈਂ ਦੋ ਵਾਰ ਵਿਧਾਇਕ ਵੀ ਹਾਂ। ਧੂਰੀ ਵਾਲਿਓ, ਬਿਲਕੁਲ ਪਰਵਾਹ ਨਾ ਕਰਿਓ, ਤੁਹਾਨੂੰ ਕਿਸੇ ਵੀ ਚੀਜ਼ ਦੀ ਕਮੀ ਨਾ ਆਉਣ ਦੇਵਾਂਗਾ। ਸੀਐਮ ਮਾਨ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ ਪਾਰਟੀ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਵਿੱਚ ਧੂਰੀ ਵਿਖੇ ਲੋਕ ਮਿਲਣੀ ਪ੍ਰੋਗਰਾਮ 'ਚ ਸ਼ਿਰਕਤ ਕੀਤੀ। ਭਾਰੀ ਗਿਣਤੀ 'ਚ ਪਹੁੰਚੇ ਧੂਰੀ ਦੇ ਇਨਕਲਾਬੀ ਕ੍ਰਾਂਤੀਕਾਰੀ ਲੋਕਾਂ ਨੇ ਹੱਦ ਤੋਂ ਵੱਧ ਕੇ ਮਾਣ ਸਨਮਾਨ ਅਤੇ ਪਿਆਰ ਦਿੱਤਾ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, 1 ਜੂਨ ਨੂੰ ਕੇਜਰੀਵਾਲ ਜਾਵੇਗਾ ਜੇਲ੍ਹ, ਪੰਜਾਬ ਦੇ 92 ਐਮਐਲਏ ਵੀ ਖਿੱਲਰਨਗੇ, ਜਾਖੜ ਵੱਲੋਂ ਬਿਆਨ ਜਾਰੀ ਹੋਇਆ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਲੋਕ ਸਭਾ ਚੋਣਾਂ 'ਚ ਆਪਣੇ ਉਮੀਦਵਾਰਾਂ ਦੀ ਬੁਰੀ ਤਰ੍ਹਾਂ ਹਾਰ ਹੁੰਦੀ ਦੇਖ ਬੌਖਲਾ ਗਏ ਨੇ। ਉਹਨਾਂ ਵੱਲੋਂ ਸਟੇਜਾਂ ਤੇ ਗਾਈ ਜਾਣ ਵਾਲੀ ਕਿੱਕਲੀ ਦੇ ਸੁਰ ਵੀ ਵਿਗੜ ਗਏ ਨੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੱਲੋਂ ਬਰਨਾਲਾ ਵਿਖੇ ਲੋਕ ਸਭਾ ਹਲਕਾ ਸੰਗਰੂਰ ਤੋਂ ਭਾਜਪਾ ਦੇ ਉਮੀਦਵਾਰ ਅਰਵਿੰਦ ਖੰਨਾ ਦੇ ਹੱਕ ਵਿੱਚ ਰੋਡ ਸ਼ੋਅ ਦੌਰਾਨ ਕੱਢਣ ਉਪਰੰਤ ਪੰਜਾਬੀ ਜਾਗਰਣ ਦੀ ਟੀਮ ਨਾਲ ਸਾਂਝਾ ਕਰਦਿਆਂ ਕਿਹਾ ਕਿ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਅਮਿਤ ਸ਼ਾਹ ਪੰਜਾਬੀ ਨੂੰ ਧਮਕੀ ਦੇ ਗਏ ਨੇ, ਜਦਕਿ ਉਹਨਾਂ ਨੇ ਕਈ ਧਮਕੀਆਂ ਨਹੀਂ ਦਿੱਤੀਆਂ, ਸਗੋਂ ਆਪ ਸਰਕਾਰ ਨੂੰ ਸ਼ੀਸ਼ਾ ਵਿਖਾਇਆ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਜੰਗ ਹਿੰਦੀ ਪੰਜਾਬ ਦਾ ਹੋਣ ਲੱਗਾ। 28 ਮਾਰਚ 1984 ਨੂੰ ਭਾਰਤੀ ਫੌਜ ਅੰਮ੍ਰਿਤਸਰ ਆ ਪਹੁੰਚੀ। ਇਹ ਖਬਰ ਹੈ ਜੀ ਅੰਮ੍ਰਿਤਸਰ ਦੀ। ਹਿੰਦ ਪੰਜਾਬ ਦੇ ਜੰਗ ਇੱਕ ਵਾਰ ਮੁੜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਨਾਲ ਗੱਲਬਾਤ ਕਰਨ ਵਾਲੇ ਰਾਹ ਬੰਦ ਕਰਕੇ ਭਾਰਤ ਸਰਕਾਰ ਨੇ ਸਿੱਖਾਂ ਨੂੰ ਸਬਕ ਸਿਖਾਉਣ ਦੀ ਤਿਆਰੀ ਵੀ ਆਰੰਭ ਕਰ ਦਿੱਤੀ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੀ, ਔਰਤਾਂ ਨੂੰ ਪੈਸਾ ਦੇਣਾ ਨਹੀਂ, ਆਪਾਂ ਐਲਾਨ ਭਾਵੇਂ 11,000 ਦਾ ਕਰ ਦਿਓ, ਗੁਰਜੀਤ ਔਜਲਾ। ਅੰਮ੍ਰਿਤਸਰ ਪੰਜਾਬ ਵਿੱਚ ਲੋਕ ਸਭਾ ਚੋਣਾਂ ਲਈ VOTING ਆਖਰੀ ਡੇਟ 1 ਜੂਨ ਨੂੰ ਹੈ। ਇਸ ਮੌਕੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ। ਅੱਜ ਅੰਮ੍ਰਿਤਸਰ ਤੋਂ ਕਾਂਗਰਸ ਉਮੀਦਵਾਰ ਗੁਰਜੀਤ ਔਜਲੇ ਦੀ ਨਸ਼ੇ ਬਾਰੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਧਾਲੀਵਾਲ ਨੂੰ ਵੱਡੀ ਚੁਣੌਤੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਝੂਠ ਬੋਲਣਾ ਬੰਦ ਕਰੋ, ਜੇਕਰ 31 ਦਸੰਬਰ ਤੱਕ ਨਸ਼ਾ ਖਤਮ ਹੋ ਜਾਂਦਾ ਤਾਂ ਮੈਂ ਖੁਦ ਧਾਲੀਵਾਲ ਨੂੰ ਹਾਰ ਪਾ ਕੇ ਸਨਮਾਨਿਤ ਕਰਨ ਲਈ ਆਵਾਂਗਾ। ਪਰ ਦੁੱਖ ਦੀ ਗੱਲ ਹੈ, ਇਹ ਨਸ਼ਾ ਉਦੋਂ ਤੱਕ ਨਹੀਂ ਰੁਕੇਗਾ ਜਦੋਂ ਤੱਕ ਸਰਕਾਰ ਇਸ ਪ੍ਰਤੀ ਗੰਭੀਰ ਨਹੀਂ ਹੁੰਦੀ।
ਇਸ ਮੌਕੇ ਉਹਨਾਂ ਨੇ ਅੱਜ ਮੁੱਖ ਮੰਤਰੀ ਵੱਲੋਂ ਔਰਤਾਂ ਨੂੰ 1100 ਰੁਪਏ ਦੇਣ ਦੇ ਬਾਰੇ ਬੋਲਦਿਆਂ ਕਿਹਾ ਕਿ ਜੇਕਰ ਪੈਸੇ ਨਹੀਂ ਦੇਣੇ ਹਨ ਤਾਂ ਬਿਆਨ 'ਚ 1100 ਦੀ ਬਜਾਏ 11,000 ਰੁਪਏ ਦਾ ਐਲਾਨ ਕਰੋ। ਕਿਹਾ ਧਾਲੀਵਾਲ ਨੇ ਕਿ ਜੇਕਰ ਉਹ ਸੰਸਦ ਮੈਂਬਰ ਬਣ ਜਾਵੇਗਾ ਤਾਂ 4 ਜੂਨ ਨੂੰ ਬਾਅਦ ਮੰਤਰੀ ਵੀ ਨਹੀਂ ਬਣਨਗੇ। ਔਜਲੇ ਨੇ ਕਿਹਾ ਕਿ ਪੰਜਾਬ ਵਿੱਚ ਅਮਨ ਕਾਨੂੰਨ ਦੀ ਹਾਲਾਤ ਇੰਨੀ ਮਾੜੀ ਹੈ ਕਿ ਪਹਿਲਾਂ ਅਜਨਾਲਾ ਵਿੱਚ ਮੇਰੀ ਰੈਲੀ ਦੇ ਬਾਹਰ ਗੋਲਾਬਾਰੀ ਹੋਈ, ਅੱਜ ਸਵੇਰੇ ਸਾਡੇ ਵਕੀਲ ਮਿੱਤਰ ਦੀ ਕਾਰ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਪੰਜਾਬ ਵਿੱਚ ਅਮਨ ਕਾਨੂੰਨ ਅਤੇ ਨਸ਼ਿਆਂ ਦਾ ਬੁਰਾ ਹਾਲ ਹੈ। ਮੈਂ ਮੁੱਖ ਮੰਤਰੀ ਨੂੰ 5 ਵਾਰ ਚਿੱਠੀਆਂ ਲਿਖ ਚੁੱਕਿਆ, ਪਰ ਨਸ਼ਿਆਂ ਬਾਰੇ ਉਹਨਾਂ ਨੇ ਕੁਝ ਨਹੀਂ ਕੀਤਾ। ਅਮਿਤ ਸ਼ਾਹ ਦੇ ਪੰਜਾਬ 'ਚ ਨਸ਼ਿਆਂ ਨੂੰ ਰੋਕਣ ਦੇ ਬਿਆਨ ਤੇ ਉਹਨਾਂ ਨੇ ਕਿਹਾ ਕਿ ਉਹ ਕੰਮ ਅਮਿਤ ਸ਼ਾਹ ਦੇ ਦਾਇਰੇ 'ਚ ਨਹੀਂ ਆਉਂਦਾ, ਇਹ ਪੰਜਾਬ ਪੁਲਿਸ ਦਾ ਕੰਮ ਹੈ, ਪਰ ਪੰਜਾਬ ਪੁਲਿਸ ਇਸ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੀ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, MSP ਦੀ ਗਰੰਟੀ ਪੱਕੀ, ਕਿਸਾਨਾਂ ਨੂੰ GST ਤੋਂ ਮਿਲੇਗੀ ਜੀ ਮੁਕਤੀ। ਕਾਂਗਰਸ ਸਰਕਾਰ ਨੇ ਬਣੀ ਤਾਂ ਪੰਜਾਬ ਨਾਲ ਖੜਾਂਗੇ ਦਾ ਵਾਅਦਾ। Amritsar All India Congress committee ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਕਿਹਾ ਕਿ ਪੰਜਾਬ 'ਚ ਯੂਥ ਨਿਰਾਸ਼ ਹੈ, ਸੂਬੇ ਵਿੱਚ ਨਸ਼ਿਆਂ ਤੇ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ, ਜਿਸ ਕਰਕੇ ਇੱਥੋਂ ਦੇ ਕਿਸਾਨ ਅਤੇ ਲੋਕ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਲਈ ਮਜਬੂਰ ਹੋ ਰਹੇ ਨੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਉਹ ਨਸ਼ਿਆਂ ਅਤੇ ਅਮਨ ਕਾਨੂੰਨ ਦੇ ਮਾਮਲਿਆਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਨੇ, ਤਾਂ ਉਹਨਾਂ ਨੇ ਇਸ ਸਵਾਲ ਨੂੰ ਟਾਲ ਦਿੱਤਾ। ਉਸ ਤੋਂ ਬਾਅਦ ਅਗਲੀ ਵੀਡੀਓ ਹੋਰ ਜੀ, ਬਿਜਲੀ ਦੇ ਕੱਟ ਨੂੰ ਲੈ ਕੇ ਲੋਕ ਪਰੇਸ਼ਾਨ ਨੇ। ਲੋਕ ਬੋਲੇ ਬਿਜਲੀ ਮੁਫਤ ਨਹੀਂ ਹੈ, 24 ਘੰਟੇ ਚਾਹੀਦੀ ਹੈ। ਇੱਕ ਪਾਸੇ ਅੱਤ ਦੀ ਗਰਮੀ ਕਰਕੇ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ, ਦੂਸਰੇ ਪਾਸੇ ਬਿਜਲੀ ਸਪਲਾਈ ਕਈ ਕਈ ਘੰਟਿਆਂ ਦੇ ਲਏ ਕੱਟਾਂ ਤੇ ਲੋਕਾਂ ਨੇ ਗਰਮੀ ਨਾਲ ਵੱਟ ਕੱਢ ਦਿੱਤੇ ਨੇ। ਜੂਨ ਮਹੀਨੇ ਦੀ ਸ਼ੁਰੂਆਤ ਹੋਣੀ ਹੈ, ਪਰ ਇਸ ਵਾਰ ਤਾਪਮਾਨ ਜ਼ਿਆਦਾ ਹੀ ਵੱਧ ਗਿਆ, ਇਸ ਕਰਕੇ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ। ਅਜਿਹੇ ਵਿੱਚ ਲੋਕਾਂ ਨੂੰ ਕੇਵਲ ਬਿਜਲੀ ਹੀ ਰਾਹਤ ਦਿੰਦੀ ਹੈ, ਕਿਉਂਕਿ ਲੋਕ ਗਰਮੀ ਤੋਂ ਬਚਾਓ ਲਈ AC, ਪੱਖੇ, ਕੂਲਰ ਦਾ ਸਹਾਰਾ ਲੈਂਦੇ ਨੇ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਆਪਣੀ ਬੇਟੀ ਨੂੰ ਮਹਾਮਾਰੀ ਤੋਂ ਸ਼ਰਮਾਉਣ ਨਾ ਦਿਓ, civil surgeon doctor Kiranpal Singh. Civil surgeon doctor Kiranpal Singh ਦੇ ਦਿਸ਼ਾ ਅਨੁਸਾਰ ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਅੰਜੂ ਸਿੰਗਲਾ ਦੀ ਅਗਵਾਈ ਵਿੱਚ ਸਰਕਾਰੀ ਨਰਸਿੰਗ ਸਕੂਲ ਸੰਗਰੂਰ ਵਿਖੇ ਵਿਸ਼ਵ ਮਹਾਮਾਰੀ ਸਵੱਛਤਾ ਦਿਵਸ ਮੌਕੇ ਜਾਗਰੂਕਤਾ ਕੈਂਪ ਲਗਾਇਆ ਗਿਆ ਜੀ। 27 ਮਈ ਸ਼ਾਮ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਤਰਨਤਾਰਨ ਸ਼ਹਿਰ 'ਚ ਅੰਦਰ ਕੱਢੇ ਗਏ ਨੇ ਜੀ ਪੈਦਲ ਮਾਰਚ ਦੀ ਝਲਕ। 27 ਮਈ ਸ਼ਾਮ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਤਰਨਤਾਰਨ ਸ਼ਹਿਰ ਅੰਦਰ ਕੱਢੇ ਗਏ ਪੈਦਲ ਮਾਰਚ ਦੀ ਝਲਕ। ਤਰਨਤਾਰਨ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਲੰਘੀ ਸ਼ਾਮ ਤਰਨਤਾਰਨ ਸ਼ਹਿਰ ਵਿੱਚ ਪੈਦਲ ਮਾਰਚ ਕੱਢਿਆ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਹਿੱਸਾ ਲਿਆ ਤੇ ਲੋਕਾਂ ਨੂੰ ਅੰਮ੍ਰਿਤਪਾਲ ਨੂੰ ਵੋਟ ਪਾਉਣ ਦੀ ਅਪੀਲ ਵੀ ਕੀਤੀ ਹੈ। ਇਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਔਰਤਾਂ ਨੂੰ ਮਿਲਣਗੇ ਜੀ 8000 ਰੁਪਏ। ਤੜਕੇ 3 ਵਜੇ ਹੀ ਡਾਕਖਾਨਿਆਂ ਦੇ ਬਾਹਰ ਲੱਗੀਆਂ ਨੇ ਜੀ ਲਾਈਨਾਂ।
ਲੋਕ ਸਭਾ ਚੋਣਾਂ ਵਿਚਾਲੇ ਡਾਕਖਾਨੇ ਦੇ ਖਾਤਿਆਂ ਵਿੱਚ ਔਰਤਾਂ ਨੂੰ 8000 ਰੁਪਏ ਮਿਲਣ ਜਾ ਰਹੇ ਸਨ। ਇਸ ਰਕਮ ਉਸ ਔਰਤ ਨੂੰ ਹੀ ਮਿਲੇਗੀ ਜਿਸ ਦੇ ਡਾਕਖਾਨੇ ਵਿੱਚ ਖਾਤਾ ਹੋਵੇਗਾ। ਖਾਤਾ ਖੁਲਵਾਉਣ ਦਾ ਆਖਰੀ ਦਿਨ ਸੋਮਵਾਰ ਦੱਸਿਆ ਜਾ ਰਿਹਾ ਹੈ। ਇਸ ਤੋਂ ਬਾਅਦ ਸਕੀਮ ਤਹਿਤ ਖਾਤਾ ਨਹੀਂ ਖੁੱਲ੍ਹ ਸਕੇਗਾ। ਇਹ ਜਿਹੜੀ ਇੱਕ ਅਫਵਾਹ ਹੈ ਜਾਂ ਅਸਲੀ ਹੈ? ਦਰਅਸਲ ਇਹ ਇੱਕ ਅਫਵਾਹ ਉੱਡੀ ਜਾ ਰਹੀ ਹੈ। ਕੁਝ ਸਿਆਸੀ ਪਾਰਟੀਆਂ ਔਰਤਾਂ ਦੇ ਪੋਸਟ ਆਫਿਸ ਖਾਤਿਆਂ ਵਿੱਚ 8000 ਰੁਪਏ ਟ੍ਰਾਂਸਫਰ ਕਰਨਗੀਆਂ। ਇੰਨਾ ਸੁਣ ਕੇ ਹਜ਼ਾਰਾਂ ਔਰਤਾਂ ਤੜਕੇ ਸਵੇਰੇ 3 ਵਜੇ ਹੀ ਬੈਂਗਲੁਰੂ ਜਿਹੜੀ ਪੋਸਟ ਆਫਿਸ ਦੇ ਬਾਹਰ ਪਹੁੰਚਣੀਆਂ ਸ਼ੁਰੂ ਹੋ ਗਈਆਂ। ਖਾਤਾ ਖੋਲ੍ਹਣ ਲਈ ਘੰਟਾ ਬੱਧੀ ਉਡੀਕ ਕਰਨੀ ਸ਼ੁਰੂ ਕਰ ਦਿੱਤੀ। ਡਾਕਖਾਨੇ ਵਿੱਚ ਖਾਤਾ ਖੋਲ੍ਹਣ ਵਾਲੀਆਂ ਔਰਤਾਂ ਦੀ ਗਿਣਤੀ ਦੇਖ ਕੇ ਡਾਕਘਰ ਦੇ ਕਰਮਚਾਰੀ ਵੀ ਤੰਗ ਰਹਿ ਗਏ। ਇੱਥੇ ਤੱਕ ਕਿ ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਇੰਨੀਆਂ ਔਰਤਾਂ ਅਚਾਨਕ ਖਾਤੇ ਖੁਲਵਾਉਣ ਲਈ ਕਿਉਂ ਇਕੱਠੀਆਂ ਹੋ ਗਈਆਂ। ਸਥਿਤੀ ਇੱਥੋਂ ਤੱਕ ਪਹੁੰਚ ਗਈ ਕਿ ਡਾਕਖਾਨੇ ਦੇ ਅਧਿਕਾਰੀ ਨੂੰ ਔਰਤਾਂ ਦੇ ਖਾਤੇ ਖੋਲ੍ਹਣ ਲਈ ਵਾਧੂ ਸਟਾਫ ਤੈਨਾਤ ਕਰਨਾ ਪਿਆ। ਔਰਤਾਂ ਦੀ ਭੀੜ ਨੂੰ ਕਾਬੂ ਕਰਨ ਲਈ ਪੁਲਿਸ ਦੀ ਮਦਦ ਵੀ ਲੈਣੀ ਪਈ। ਹੈਰਾਨੀ ਦੀ ਗੱਲ ਹੈ ਕਿ ਔਰਤਾਂ ਸਵੇਰੇ 3 ਵਜੇ ਖਾਤਾ ਖੁਲਵਾਉਣ ਲਈ ਲਾਈਨਾਂ 'ਚ ਖੜ੍ਹੀਆਂ ਹੋਣ ਲੱਗੀਆਂ। ਪਹਿਲਾਂ ਇਹ ਡਾਕਘਰ ਵਿੱਚ ਰੋਜ਼ਾਨਾ 100-200 ਹੀ ਖਾਤੇ ਖੁੱਲ੍ਹਦੇ ਸੀ, ਪਰ ਰੋਜ਼ਾਨਾ ਹੁਣ 700 ਤੋਂ 800 ਖਾਤੇ ਖੁੱਲ੍ਹਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਇਸ ਦਾ ਰਾਹੁਲ ਗਾਂਧੀ ਦੇ 8500 ਰੁਪਏ ਦੇ ਵਾਅਦੇ ਨਾਲ ਕੋਈ ਸੰਬੰਧਿਤ ਨਹੀਂ ਹੈ। ਔਰਤਾਂ ਕਿਉਂ ਮੱਚ ਗਈਆਂ ਨੇ ਹਫੜਾ ਦਫੜੀ? ਟਾਈਮਸ ਆਫ ਇੰਡੀਆ ਦੀ ਖਬਰ ਮੁਤਾਬਕ ਔਰਤਾਂ ਵਿੱਚ ਚਰਚਾ ਸੀ ਕਿ ਡਾਕ ਵਿਭਾਗ ਇੰਡੀਆ ਪੋਸਟ ਪੇਮੈਂਟ ਬੈਂਕ ਤਹਿਤ ਖੋਲ੍ਹੇ ਗਏ ਹਰ ਖਾਤੇ ਵਿੱਚ ਪੈਸੇ ਜਮ੍ਹਾਂ ਕਰਵਾ ਰਿਹਾ ਹੈ। ਔਰਤਾਂ ਨੂੰ ਇਸ ਅਫਵਾਹ ਬਾਰੇ WhatsApp ਗਰੁੱਪਾਂ ਤੋਂ ਪਤਾ ਲੱਗਿਆ। ਇਸ ਅਫਵਾਹਾਂ ਪਿਛਲੇ ਕੁਝ ਦਿਨਾਂ ਤੋਂ WhatsApp ਗਰੁੱਪਾਂ 'ਤੇ ਫੈਲ ਰਹੀਆਂ ਸਨ, ਜਿਸ ਕਰਕੇ ਇਹ ਇਹਨਾਂ ਨੂੰ, ਠੀਕ ਹੈ ਜੀ, ਇਹ ਅਫਵਾਹਾਂ ਦੇ ਉੱਤੇ ਯਕੀਨ ਨਹੀਂ ਕਰਨਾ ਚਾਹੀਦਾ ਜੀ। ਉਸ ਤੋਂ ਬਾਅਦ ਅਗਲੀ ਵਾਰ ਆਪਣੇ ਪੁੱਤ ਨੂੰ ਸੰਸਦ ਵਿੱਚ ਭੇਜੋ, ਉਹ ਕੇਂਦਰ ਸਰਕਾਰ ਵਿੱਚ ਮੰਤਰੀ ਬਣੇਗਾ, ਫਿਰ ਸਾਰੀ ਜ਼ਿੰਮੇਵਾਰੀ ਸਾਡੀ ਹੋਵੇਗੀ, ਭਗਵੰਤ ਮਾਨ। ਇਹ ਖਬਰ ਹੈ ਜੀ ਪੰਜਾਬ ਦੇ ਮਾਨ ਤੇ ਬਰਨਾਲਾ ਵਿੱਚ ਸੰਗਰੂਰ ਤੋਂ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਲਈ ਕੀਤਾ ਚੋਣ ਪ੍ਰਚਾਰ। ਲੋਕਾਂ ਨੂੰ ਆਪਣੇ ਪੁੱਤ ਮੀਤ ਹੇਅਰ ਨੂੰ ਸੰਸਦ ਵਿੱਚ ਭੇਜਣ ਦੀ ਜਿਹੜੀ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਲੋਕਾਂ ਤੋਂ ਪੁੱਛਿਆ ਕਿ ਤੁਸੀਂ ਗੁਰਮੀਤ ਸਿੰਘ ਮੀਤ ਹੇਅਰ ਆਪਣੇ ਸੰਸਦ ਮੈਂਬਰ ਨੂੰ ਚੁਣ ਕੇ ਪਾਰਲੀਮੈਂਟ ਵਿੱਚ ਭੇਜਣ ਲਈ ਤਿਆਰ ਹੋ? ਲੋਕਾਂ ਨੇ ਜ਼ੋਰਦਾਰ ਤਾੜੀਆਂ ਦੇ ਨਾਲ ਇਹ ਹਾਂ ਵਿੱਚ ਜਵਾਬ ਦਿੱਤਾ। ਮਾਨ ਨੇ ਲੋਕਾਂ ਦੇ ਸਮਰਥਨ ਅਤੇ ਬੁਲੰਦ ਹੌਸਲੇ ਲਈ ਧੰਨਵਾਦ ਕੀਤਾ, ਕਿਹਾ ਕਿ ਤੁਹਾਡੇ ਲੋਕਾਂ ਦੇ ਉਤਸ਼ਾਹ ਤੇ ਉਹਨਾਂ ਦੀ ਸਾਰੀ ਥਕਾਵਟ ਦੂਰ ਕਰ ਦਿੱਤੀ ਹੈ। ਮਾਨ ਨੇ ਮੀਤ ਹੇਅਰ ਦੇ ਨਾਲ ਵਿਸ਼ਾਲ ਰੋਡ ਸ਼ੋਅ ਕੱਢਿਆ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ ਨੇ ਜੀ। ਇਸ ਜੀ ਅੱਜ ਦੀਆਂ ਆਪਣੀਆਂ ਤਾਜ਼ਾ ਖਬਰਾਂ ਤੁਹਾਨੂੰ ਕਿਸ ਤਰ੍ਹਾਂ ਲੱਗੀ, ਨੀਚੇ ਕਮੈਂਟ ਕਰਨਾ। ਬਾਕੀ ਇਸੇ ਤਰ੍ਹਾਂ ਦੀ ਖਬਰਾਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।